ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਵਿਆਖਿਆ ਆਰੰਭ ਕੀਤੀ ਹੈ। ਅਗਲੇ ਸ਼ਬਦ ਨੂੰ ਸਮਝਣ ਦਾ ਯਤਨ ਕਰੀਏ। ਗੁਰੂ ਅਮਰਦਾਸ ਪਾਤਸ਼ਾਹ ਜੀ ਬਚਨ ਕਰਦੇ ਨੇ, ਸ੍ਰੀ ਰਾਗ ਮਹਿਲਾ ਤੀਜਾ, ਸੁਖ ਸਾਗਰ ਹਰ ਨਾਮ ਹੈ, ਗੁਰਮੁਖ ਪਾਇਆ ਜਾਏ। ਸੁਖ ਸਾਗਰ, ਇਹ ਸੁੱਖਾਂ ਦਾ ਸਾਗਰ ਕੀ ਹੈ? ਹਰੀ ਦਾ ਨਾਮ। ਇਹੋ ਜਿਹਾ ਨਾਮ ਸਾਗਰ ਹੈ ਜਿਸ ਨੂੰ ਪਾਉਣ ਦੇ ਨਾਲ ਸਾਡੇ ਹਿਰਦੇ ਵਿੱਚ, ਸਾਡੀ ਜ਼ਿੰਦਗੀ ਦੇ ਅੰਦਰ ਸੁੱਖਾਂ ਦਾ ਵਾਸਾ ਹੋ ਜਾਂਦਾ ਹੈ। ਗੁਰਮੁਖ ਪਾਇਆ ਜਾਏ, ਗੁਰਮੁਖ ਗੁਰੂ ਵੱਲ ਮੂੰਹ ਕਰਕੇ, ਗੁਰੂ ਦੀ ਮੰਨ ਕੇ, ਗੁਰੂ ਸ਼ਰਨ ਵਿੱਚ ਪੈ ਕੇ ਹੀ ਸੁੱਖਾਂ ਦੇ ਸਾਗਰ ਨੂੰ, ਨਾਮ ਨੂੰ ਅਸੀਂ ਪਾ ਸਕਣੇ ਹਾਂ। ਅਨਦਿਨ ਨਾਮ ਧਿਆਈਐ, ਅਨਦਿਨ ਹਰ ਰੋਜ਼ ਉਸ ਨੂੰ ਧਿਆਉਣਾ ਕਰੀਏ। ਜੇ ਸਾਨੂੰ ਕੋਈ ਚੀਜ਼ ਪਾਉਣੀ ਹੋਵੇ, ਕਿਸੇ ਮੁਕਾਮ ਤੇ ਪਹੁੰਚਣਾ ਹੋਵੇ, ਤੇ ਉਸਦਾ ਅਭਿਆਸ ਕਰਨਾ ਪੈਂਦਾ ਹੈ। ਇਸੇ ਤਰ੍ਹਾਂ ਜੇ ਤੂੰ ਨਾਮ ਨੂੰ ਪਾਉਣਾ ਹੈ, ਅਣਦਿਨ ਨਾਮ ਧਿਆਈਐ, ਜੇ ਰੋਜ਼ ਨਾਮ ਧਿਆਵਾਂਗੇ, ਸਹਿਜੇ ਨਾਮ ਸਮਾਏ ਤੇ ਸਹਿਜੇ ਹੀ ਨਾਮ ਸਾਡੇ ਸਰੀਰ ਦੇ ਅੰਦਰ, ਹਿਰਦੇ ਅੰਦਰ ਵਸ ਜਾਵੇਗਾ। ਅੰਦਰ ਰਚੈ ਹਰ ਸੱਚ ਸਿਉ, ਸਾਚੇ ਦੇ ਨਾਲ ਜੁੜ ਕੇ, ਸੱਚ ਕਰਤਾਰ ਦੇ ਨਾਲ ਜੁੜ ਕੇ ਮੇਰੇ ਹਿਰਦੇ ਵਿੱਚ ਰਚ ਜਾਵੇ। ਰਸਨਾ ਹਰ ਗੁਣ ਗਾਏ, ਤੇ ਫਿਰ ਕੀ ਹੋਵੇ? ਰਸਨਾ ਮੇਰੀ ਜੀਭ ਸਹਿਜੇ ਹੀ ਆਪਣੇ ਆਪ ਹੀ ਉਸ ਵਾਹਿਗੁਰੂ ਦੇ ਨਾਮ ਨੂੰ ਗਾਈ ਜਾਵੇ। ਭਾਈ ਰੇ ਜਗ ਦੁਖੀਆ ਦੂਜੈ ਭਾਈ। ਇਹ ਸੰਸਾਰ ਕਿਸੇ ਆਮ ਕੰਮ ਕਰਕੇ ਦੁਖੀ ਨਹੀਂ, ਸਾਡੀਆਂ ਹੋਰ ਹੋਰ ਮੰਗਾਂ, ਸਾਡੇ ਸਾਧਨਾਂ ਦੇ ਨਾਲ ਪਿਆਰ, ਵਾਹਿਗੁਰੂ ਤੇ ਟੁੱਟ ਕੇ, ਵਾਹਿਗੁਰੂ ਨੂੰ ਭੁੱਲ ਕੇ, ਖੁਆਰੇ ਜੀਵਨ ਨੂੰ ਸੱਚ ਸਮਝ ਕੇ ਅਸੀਂ ਦੁਖੀ ਹਾਂ। ਭਾਈ ਰੇ ਜਗ ਦੁਖੀਆ ਦੂਜੈ ਭਾਈ। ਦੂਜੈ ਭਾਈ ਕੀ? ਕਿ ਅਸੀਂ ਪਰਮਾਤਮਾ ਨੂੰ ਛੱਡ ਕੇ ਹੋਰ ਪਦਾਰਥਾਂ ਦੇ ਨਾਲ ਚਿੱਤ ਲਾ ਲਿਆ ਹੈ। ਗੁਰ ਸ਼ਰਨਾਈ ਸੁਖ ਲਹੈ, ਤੇ ਗੁਰੂ ਦੇ ਸ਼ਰਨ ਵਿੱਚ ਆ ਕੇ ਕੀ ਮਿਲਦਾ ਹੈ? ਸੁੱਖ ਮਿਲਦਾ ਹੈ। ਜਿਵੇਂ ਆਪਾਂ ਰੋਜ਼ਾਨਾ ਯਤਨ ਕਰਦੇ ਹਾਂ, ਆਲਸ ਨੂੰ ਤਿਆਗਦੇ ਹਾਂ ਕਿ ਗੁਰੂ ਘਰ ਵਾਸਤੇ, ਗੁਰੂ ਲਈ ਸਮਾਂ ਕੱਢਿਆ ਜਾਵੇ ਤੇ ਸਾਡੀ ਹਾਜ਼ਰੀ ਗੁਰੂ ਦਰ ਲੱਗ ਜਾਵੇ। ਗੁਰੂ ਸ਼ਰਨਾਏ, ਗੁਰ ਸ਼ਰਨਾਏ ਸੁਖ ਲਹੈ, ਸ਼ਬਦ ਪਛਾਨੀਐ ਹਰ ਧਿਆਏ, ਤੇ ਸ਼ਬਦ ਦੇ ਨਾਲ ਉਸ ਨੂੰ ਪਛਾਣਿਆ ਜਾ ਸਕਦਾ ਹੈ।
ਸਾਚੇ ਮੈਲ ਨਾ ਲਾਗੇ, ਮਨ ਨਿਰਮਲ ਹਰ ਧਿਆਏ। ਤੇ ਜਿਹੜਾ ਸੱਚਾ ਹੈ ਤੇ ਸੱਚ ਦੇ ਨਾਲ ਜੁੜਿਆ ਰਹਿੰਦਾ ਹੈ, ਉਸ ਨੂੰ ਵਿਕਾਰਾਂ ਦੀ ਮੈਲ ਨਹੀਂ ਲੱਗਦੀ। ਮਨ ਨਿਰਮਲ ਹਰ ਧਿਆਏ, ਤੇ ਮਨਾ ਉਸ ਨਿਰਮਲ ਪਵਿੱਤਰ ਵਾਹਿਗੁਰੂ ਨੂੰ ਧਿਆਉਣਾ ਕਰ। ਗੁਰਮੁਖ ਸ਼ਬਦ ਪਛਾਣੀਐ, ਹਰ ਅੰਮ੍ਰਿਤ ਨਾਮ ਸਮਾਏ। ਤੇ ਜਿਨ੍ਹਾਂ ਗੁਰਮੁਖਾਂ ਨੇ ਗੁਰੂ ਵੱਲ ਮੁਖ ਕਰਕੇ, ਗੁਰੂ ਦੀ ਸ਼ਰਨ ਵਿੱਚ ਜਾ ਕੇ, ਗੁਰੂ ਦੇ ਸ਼ਬਦ ਨੂੰ ਮੰਨ ਕੇ ਉਸ ਨੂੰ ਪਹਿਚਾਨ ਲਿਆ ਹੈ, ਹਰ ਅੰਮ੍ਰਿਤ ਨਾਮ ਸਮਾਏ, ਉਹ ਨਾਮ ਰੂਪੀ ਅੰਮ੍ਰਿਤ ਦੇ ਵਿੱਚ ਡੁੱਬ ਜਾਂਦੇ ਨੇ, ਭਾਵ ਕਿ ਸੰਸਾਰ ਦੇ ਭਵ ਸਾਗਰ ਤੋਂ ਤਰ ਜਾਂਦੇ ਨੇ। ਗੁਰ ਗਿਆਨ ਪ੍ਰਚੰਡ ਬਲਾਇਆ, ਅਗਿਆਨ ਅੰਧੇਰਾ ਜਾਏ। ਜੇ ਗੁਰੂ ਨੇ ਗੁਰੂ ਵੱਲ ਮੁਖ ਕੀਤਾ, ਗੁਰੂ ਨੇ ਇਹੋ ਜਿਹਾ ਗਿਆਨ ਦਿੱਤਾ, ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸਿਓ ਅੰਧਕਾਰ।